ਪੰਜਾਬ ਦੀ ਕਿੱਡੀ ਵੱਡੀ ਬਦਨਸੀਬੀ ਹੈ ਕਿ ਪੰਜਾਬ ਜਿੱਥੇ ਸਾਡੇ ਪੂਰਵਜਾਂ ਨੇ ਦੱਸਿਆ ਕਿ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ, ਉੱਥੇ ਅੱਜ ਪੰਜਾਬ ਦਾ ਮੁਖੀ ਯਾਨੀ ਕਿ ਪੰਜਾਬ ਦਾ ਮੁੱਖ ਮੰਤਰੀ ਉਸ ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਤੇ ਵੀ ਮਜ਼ਾਕ ਕਰਦਾ ਹੈ, ਤੰਜ ਕੱਸਦਾ ਹੈ। ਮੈਂ ਸਮਝਣਾ ਕਿ ਇਹ ਤੋਂ ਵੱਡੀ ਪੰਜਾਬ ਵਾਸੀਆਂ ਦੀ, ਸਿੱਖ ਪੰਥ ਦੀ ਹੋਰ ਕੋਈ ਬਦਨਸੀਬੀ ਨਹੀਂ ਹੋ ਸਕਦੀ ਕਿ ਚੁਟਕਲਿਆਂ ਦੇ ਵਿੱਚ ਪਲਿਆ ਮੁੱਖ ਮੰਤਰੀ ਅੱਜ ਹਰ ਗੱਲ ਨੂੰ, ਸਿੱਖਾਂ ਦੇ ਸਿਧਾਂਤ ਨੂੰ ਵੀ ਚੁਟਕਲੇ 'ਚ ਨੱਪਦਾ। ਮੈਂ ਦੇਖ ਰਿਹਾ ਸਾਂ ਕਿ ਮੁੱਖ ਮੰਤਰੀ ਜਦੋਂ ਵੀ ਬੋਲਦਾ ਹੈ, ਉਹ ਮੁੱਖ ਮੰਤਰੀ ਦੇ ਅਹੁਦੇ ਦੇ ਪ੍ਰਤੀ ਨਹੀਂ ਬੋਲਦਾ, ਉਹਦੇ ਅਹੁਦੇ ਦਾ ਸਤਿਕਾਰ ਨਹੀਂ ਰੱਖਦਾ। ਜਦੋਂ ਵੀ ਕੋਈ ਗੱਲ ਕਰੇਗਾ, ਉਹਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਕਿ ਮੈਂ ਇਹ ਕਿਸ ਸ਼੍ਰੇਣੀ ਦੇ ਖਿਲਾਫ ਗੱਲ ਬੋਲ ਰਿਹਾ, ਕਿਸ ਵਰਗ ਦੇ ਖਿਲਾਫ ਗੱਲ ਬੋਲ ਰਿਹਾ। ਤੇ ਖਾਸ ਕਰਕੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਸਾਹਿਬ ਜੀ ਦੀ ਜਦੋਂ ਵੀ ਇੱਕ ਕੋਈ ਤੰਜ ਕੱਸਣਾ ਹੈ ਜਾਂ ਕੋਈ ਚੁਟਕਲਾ ਬਣਾਉਣਾ ਹੈ ਤੇ ਉਹਨਾਂ ਦੇ ਖਿਲਾਫ ਬਣਾਉਂਦਾ, ਜਿਹੜੀ ਕਿ ਬੜੀ ਵੱਡੀ ਇੱਕ ਲਾਹਨਤ ਵਾਲੀ ਗੱਲ ਹੈ। ਸ਼ਰਮ ਆਉਂਦੀ ਹੈ। ਮੁੱਖ ਮੰਤਰੀ ਦਾ ਅਹੁਦਾ ਕੋਈ ਛੋਟਾ ਜਿਹਾ ਅਹੁਦਾ ਨਹੀਂ ਹੁੰਦਾ। ਜਦੋਂ ਜਿਹੜਾ ਸੁਣਨ ਵਾਲਾ ਉਹਨੂੰ ਵੀ ਸ਼ਰਮ ਆਉਂਦੀ ਹੈ, ਯਾਰ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ ਕੀ ਕਰੀ ਜਾਂਦਾ ਹੈ। ਕਹਿੰਦਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੀਤੇ ਸਮੇਂ 'ਚ ਕੋਈ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਵਾਈ ਜਾਂ ਕੀਤੀ, ਉਹਨਾਂ ਦਾ ਕੁਛ ਨਾ ਰਵੇ, ਤੇ ਕਹਿੰਦਾ ਅਕਾਲੀ ਦਲ ਦਾ ਕੁਛ ਨਹੀਂ ਰਿਹਾ। ਹਰ ਵਾਰੀ ਇਹ ਗੱਲ ਕਰਦਾ ਹੈ। ਮੁੱਖ ਮੰਤਰੀ ਨੂੰ ਸ਼ਾਇਦ ਭੁਲੇਖਾ ਹੋ ਗਿਆ ਕਿ ਅਕਾਲੀ ਦਲ ਦਾ ਕੁਛ ਨਹੀਂ ਰਿਹਾ। ਅੱਜ ਸਭ ਤੋਂ ਵੱਧ ਜੇ ਮਾਨਸਿਕ ਪੀੜ ਹੈ ਮੁੱਖ ਮੰਤਰੀ ਨੂੰ, ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਹੈ। ਹੜ੍ਹਾਂ ਦੇ ਵਿੱਚ ਮੁੱਖ ਮੰਤਰੀ ਆਪ ਤਾਂ ਹਸਪਤਾਲ ਦਾ ਬਿਸਤਰਾ ਮੱਲ ਕੇ ਬਹਿ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਦੇ ਦੁਆਬੇ ਤੇ ਕਦੇ ਮਾਝੇ ਤੇ ਕਦੇ ਮਾਲਵੇ ਦੇਰ ਰਾਤ ਤੱਕ ਹੜ੍ਹਾਂ ਪੀੜਤਾਂ ਦੀ ਸਾਰ ਲੈਂਦਾ ਰਿਹਾ। ਤੇ ਮੁੱਖ ਮੰਤਰੀ ਸ਼ਾਇਦ ਉਹ ਸਾਰ ਲੈਣ ਦੇ ਦੌਰਾਨ ਵੀਡੀਓ ਵੇਖਦਾ ਹੋਵੇਗਾ ਜਿਵੇਂ ਲੋਕਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਦਿੱਤਾ ਤੇ ਜਿਵੇਂ ਲੋਕਾਂ ਨੇ ਗੱਲਾਂ ਕਹੀਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਹਾਡੀ ਸਰਕਾਰ ਆਈ ਤੇ ਸਾਨੂੰ ਭਰੋਸਾ ਹੈ ਕਿ ਤੁਸੀਂ ਜੋ ਕਹਿ ਕੇ ਚੱਲੇ ਹੋ ਪੂਰਾ ਕਰੋਗੇ, ਜਿਵੇਂ ਪਿਛਲੀ ਸਰਕਾਰ ਤੁਹਾਡੀ ਦੇ ਵਿੱਚ ਸਾਡੀਆਂ ਜਿਹੜੀਆਂ ਡੁੱਬਦੀਆਂ ਦੀਆਂ ਬਾਹਾਂ ਫੜੀਆਂ ਸੀ, ਤੁਸੀਂ ਫੜੀਆਂ ਸੀ, ਜੋ ਬੰਨ੍ਹ ਬਣੇ, ਜੋ ਪੁਲ ਬਣੇ, ਜੋ ਸੜਕਾਂ ਬਣੀਆਂ, ਜੋ ਢਾਂਚਾ ਬਣਿਆ ਤੁਹਾਡੀ ਸਰਕਾਰ ਵੇਲੇ ਬਣਿਆ, ਜੋ ਸਹੂਲਤਾਂ ਮਿਲੀਆਂ ਤੁਹਾਡੀ ਸਰਕਾਰ ਵੇਲੇ ਮਿਲੀਆਂ। ਤੇ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਕਿ ਉਹ ਕਹਿੰਦੇ ਆ ਵੀ ਅਕਾਲੀ ਦਲ ਸ਼ਾਇਦ ਖਤਮ ਹੋ ਗਿਆ। ਸੱਚਾ ਬੰਦਾ ਹੀ ਇੰਨੀ ਗੱਲ ਅਰਦਾਸ ਕਰਦਾ ਹੈ ਕਿ ਜੇ ਕੋਈ ਭਾਈ ਜਿਹਨੇ ਗੁਨਾਹ ਕੀਤਾ ਉਹਦਾ ਕੱਖ ਨਾ ਰਵੇ। ਤੇ ਮੁੱਖ ਮੰਤਰੀ ਸਾਹਿਬ, ਆਉਣ ਵਾਲੇ ਸਮੇਂ 'ਚ ਵੇਖਿਓ, ਇਹ ਰਹਿਣਾ ਵੀ ਕੱਖ ਨਹੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਕਰਵਾਈ ਤੇ ਜਾਂ ਜਿਨ੍ਹਾਂ ਨੇ ਬੇਅਦਬੀ ਤੇ ਸਿਆਸਤ ਕੀਤੀ। ਕੱਖ ਨਹੀਂ ਉਹਨਾਂ ਦਾ ਰਹਿਣਾ, ਕੱਖ ਵੀ ਨਹੀਂ ਰਹਿਣਾ। ਤੇ ਖਾਸ ਕਰਕੇ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਬੀਤੇ ਦਿਨੀ ਹੜ੍ਹਾਂ ਦੇ ਦੌਰਾਨ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਵੀ ਇੱਕ ਅਰਦਾਸ ਕੀਤੀ ਹੈ ਉਹ ਕਹਿੰਦੇ ਉਹ ਰਾਜਾ ਮਰ ਜਾਵੇ ਜਿਹੜਾ ਪਰਜਾ ਪਾਲਕ ਨਹੀਂ ਹੈਗਾ, ਉਸ ਰਾਜੇ ਨੂੰ ਜਿਉਣ ਦਾ ਕੋਈ ਅਧਿਕਾਰ ਨਹੀਂ। ਤੇ ਰਾਜਾ ਕੌਣ ਹੈ ਸੂਬੇ ਦਾ? ਜਰਾ ਸੋਚ ਕੇ ਵੇਖਿਓ। ਇਹ ਸ਼ਬਦ ਕਿਹਨਾਂ ਪ੍ਰਤੀ ਸਿੰਘ ਸਾਹਿਬ ਜੀ ਨੇ ਕਹੇ? ਉਸ ਗੁਰੂ ਘਰ ਦੇ ਮੁੱਖ ਵਜ਼ੀਰ, ਜੋ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮਹਾਨ ਪਦਵੀ ਤੇ ਬਿਰਾਜਮਾਨ ਹਨ, ਉਹਨਾਂ ਦੀ ਅੰਤਰ ਆਤਮਾ ਦੇ ਵਿੱਚੋਂ ਇਹ ਆਵਾਜ਼ ਨਿਕਲੀ ਕਿ ਉਹ ਰਾਜੇ ਨੂੰ ਮਰ ਜਾਣਾ ਚਾਹੀਦਾ ਜਿਹੜਾ ਪਰਜਾ ਦਾ ਪਾਲਕ ਨਹੀਂ ਹੈਗਾ, ਜਿਹੜਾ ਪਰਜਾ ਦੇ ਦੁੱਖ ਸੁੱਖ ਨਹੀਂ ਜਾਣਦਾ। ਹੁਣ ਇਹ ਜਰਾ ਸੋਚ ਕੇ ਵੇਖਿਓ। ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਸਭ ਤੋਂ ਵੱਡੀ ਸਾਡੀ ਬਦਨਸੀਬੀ ਹੈ ਕਿ ਅਸੀਂ ਇਹੋ ਜਿਹੇ ਬੰਦੇ ਨੂੰ ਮੁੱਖ ਮੰਤਰੀ ਬਣਾ ਬੈਠੇ ਹਾਂ। ਨਾ ਉਹਨੂੰ ਔਰਤ ਦਾ ਸਤਿਕਾਰ ਵੀ ਔਰਤ ਨਾਲ ਕਿਵੇਂ ਬੋਲਣਾ, ਨਾ ਉਹਨੂੰ ਧਰਮ ਦੀ ਕਿਸੇ ਗੱਲ ਦਾ ਸਤਿਕਾਰ, ਤੇ ਖਾਸ ਕਰਕੇ ਜਿਹੜਾ ਬੰਦਾ ਅਰਦਾਸ ਦੇ ਉੱਤੇ ਵੀ ਕਿੰਤੂ ਪਰੰਤੂ ਕਰਦਾ ਹੋਵੇ, ਯਾਰ ਇਹਦੋਂ ਵੱਡੀ ਲਾਹਨਤ ਵਾਲੀ ਕਿਹੜੀ ਗੱਲ ਹੈ? ਤੇ ਉਹ ਔਰਤ, ਉਹ ਬੀਬੀ ਜਿਹੜੀ ਹਮੇਸ਼ਾ ਪੰਜਾਬ ਅਤੇ ਪੰਥ ਦੀ ਆਵਾਜ਼ ਦਿੱਲੀ ਦੇ ਵਿੱਚ ਬੇਬਾਕੀ ਨਾਲ ਚੁੱਕਦੀ ਹੋਵੇ, ਬੇਬਾਕੀ ਨਾਲ ਹਰ ਗੱਲ ਨੂੰ ਸਰਕਾਰ ਦੇ ਕੰਨ ਖੋਲ੍ਹਦੀ ਹੋਵੇ, ਤੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਤੰਜ ਕੱਸਣੇ, ਇਸ ਤਰ੍ਹਾਂ ਦਾ ਕਿੰਤੂ ਪਰੰਤੂ ਕਰਨਾ ਸ਼ੋਭਾ ਨਹੀਂ ਦਿੰਦਾ। ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਸਲਾਹ ਦਿਆਂਗਾ, ਤੁਸੀਂ ਸ਼ਾਇਦ ਬੀਬਾ ਜੀ ਨੂੰ ਕਹਿੰਦੇ ਹੋ ਕਿ ਪੁੱਛਾਂ ਦੇਣ ਦੀ ਦੁਕਾਨ ਖੋਲ੍ਹ ਲੈਣ ਜਾਂ ਕੰਮ ਕਰ ਲੈਣ, ਪਰ ਤੁਸੀਂ ਜੇਕਰ ਇਹ ਕੰਮ ਹੁਣ ਤੋਂ ਸਿੱਖ ਲਵੋ ਜਾਂ ਕਰ ਲਵੋ, ਤੁਹਾਨੂੰ ਫਾਇਦੇਮੰਦ ਰਹੇਗਾ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਇਹੋ ਜਿਹਾ ਹੋਵੇਗਾ ਕਿ ਤੁਸੀਂ ਇਤਿਹਾਸ ਦੇ ਉੱਤੇ ਇੱਕ ਵਰਕ ਲਿਖ ਕੇ ਜਾਓਗੇ ਕਿ ਪੰਜਾਬ ਦਾ ਸਭ ਤੋਂ ਵੱਡਾ ਨਿਕੰਮਾ ਮੁੱਖ ਮੰਤਰੀ ਕੌਣ ਬਣਿਆ, ਤੇ ਲੋਕ ਤੁਹਾਡੇ ਨਾਂ ਦੇ ਉੱਤੇ ਥੂ ਥੂ ਕਰਿਆ ਕਰਨਗੇ, ਜਿਸ ਹਿਸਾਬ ਨਾਲ ਤੁਸੀਂ ਅੱਜ 4 ਸਾਲ ਦੀ ਕਾਰਗੁਜ਼ਾਰੀ ਨਿਭਾਈ ਹੈ। ਇਸ ਗੱਲ ਦਾ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ। ਆਉਣ ਵਾਲਾ ਸਮਾਂ ਵੇਖਿਓ ਕਿਹੋ ਜਿਹਾ ਹੈ। ਲੋਕ ਅੱਕੇ ਪਏ ਨੇ ਪੰਜਾਬ ਦੇ, ਤੇ ਲੋਕ ਤੁਹਾਨੂੰ ਕਿਸ ਤਰ੍ਹਾਂ ਦੇ ਹਾਰ ਪਾਉਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜਾ ਕੁਝ ਤੁਸੀਂ ਔਰਤਾਂ ਦੇ ਪ੍ਰਤੀ, ਇੱਕ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਦੇ ਪ੍ਰਤੀ, ਇੱਕ ਖਾਨਦਾਨੀ ਬੀਬੀ ਦੇ ਪ੍ਰਤੀ, ਇੱਕ ਗੁਰੂ ਦੀ ਅਰਦਾਸ ਦੇ ਪ੍ਰਤੀ ਇਸ ਤਰ੍ਹਾਂ ਦੇ ਸ਼ਬਦ ਵਰਤਦੇ ਹੋ, ਇਹ ਗੱਲ ਯਾਦ ਰੱਖਿਓ, ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਆਵੇਗਾ ਤੇ 2027 ਚ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਰਕਾਰ ਬਣਾਵੇਗਾ। ਜੋ ਸ਼੍ਰੋਮਣੀ ਅਕਾਲੀ ਦਲ ਦੀ ਲੋਕਪ੍ਰਿਅਤਾ ਲੋਕਾਂ ਵਿੱਚ ਹੈ ਉਹ ਹੈ। ਤੁਹਾਡਾ ਝੂਠ ਦਾ ਦੌਰ ਚੱਲ ਗਿਆ, ਤੁਹਾਡੀ ਉਹ ਝੂਠ ਦੀ ਜ਼ੁਬਾਨ ਦੁਕਾਨ ਪਹਿਲਾਂ ਚੱਲ ਗਈ, ਇਹ ਸਦਾ ਨਹੀਂ ਚੱਲਦੀਆਂ ਹੁੰਦੀਆਂ। ਆਉਣ ਵਾਲਾ ਸਮਾਂ ਵੇਖਿਓ ਤੇ ਲੋਕ ਜਿਹੜੀਆਂ ਤੁਸੀਂ ਆਹ ਗੱਲਾਂ ਕਰ ਰਹੇ ਜੀ, ਇਹਦਾ ਵੀ ਤੁਹਾਨੂੰ ਮੂੰਹ ਤੋੜ ਜਵਾਬ ਜ਼ਰੂਰ ਦੇਣਗੇ। ਮੈਂ ਤੁਹਾਡੇ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦਾ, ਜਿੰਨੀ ਵੀ ਕਰ ਲਵਾਂ ਉਹ ਥੋੜ੍ਹੀ ਹੈ। ਮੈਂ ਰੱਜ ਕੇ ਇਸ ਗੱਲ ਦੀ ਨਿਖੇਧੀ ਕਰਦਾ ਕਿ ਤੁਹਾਨੂੰ ਆਪਣੇ ਅਹੁਦੇ ਦੀ ਮਰਿਆਦਾ ਦਾ ਕੋਈ ਪਤਾ ਨਹੀਂ, ਕੋਈ ਸਤਿਕਾਰ ਨਹੀਂ ਹੈ।
ਬੜਾ ਦੁਖਦਾਈ ਸਮਾਂ ਹੈ। ਕਲਾਨੌਰ ਦਾ ਜਿਹੜਾ ਰਕਬਾ ਵਾ, ਇਹ 100% ਜਿਹੜਾ ਵਾ ਖਰਾਬ ਹੋ ਗਿਆ ਤੇ ਖਾਸ ਕਰਕੇ ਇੱਥੇ 1200 ਏਕੜ ਜਿਹੜੀ ਇਹ ਜ਼ਮੀਨ ਉਹ ਪੰਚਾਇਤ ਦੀ ਹੈ, ਲੋਕਾਂ ਦੀ ਹੈ।
ਲੋਕਾਂ ਨੇ ਬਹੁਤ ਸਾਰੇ ਖਰਚੇ ਲਾ ਕੇ ਫਸਲ ਜਿਹੜੀ ਹੈ ਬਣਾਈ ਸੀਗੀ, 2-4 ਦਿਨ ਤੱਕ ਇਹਨਾਂ ਨੇ ਇਹਨੂੰ ਵੱਢਣਾ ਸੀ। ਇਹ ਬੜੀ ਵੱਡੀ ਤਬਾਹੀ ਹੋਈ ਏ, ਜ਼ਿਮੀਂਦਾਰ ਦਾ ਲੱਕ ਟੁੱਟ ਗਿਆ। ਬੜੇ ਦੁੱਖ ਵਾਲੀ ਗੱਲ ਆ ਕਿ ਸਰਕਾਰ ਅਜੇ ਤੱਕ ਸੁੱਤੀ ਨਹੀਂ ਉੱਠੀ। ਮੈਂ ਸਰਕਾਰ ਕੋਲੋਂ ਮੰਗ ਕਰਨਾ ਵਾਂ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਕਿ ਇਹਨਾਂ ਦਾ ਟੋਟਲ ਜਿਹੜਾ ਵਾ ਇਸ ਵਾਰ ਦਾ ਠੇਕਾ ਜਿਹੜਾ ਮਾਫ ਕਰ ਦੇਣਾ ਚਾਹੀਦਾ ਤੇ ਇਹਨਾਂ ਦੇ ਜਿਹੜਾ ਖਰਚਾ ਲੱਗਾ ਵਾ 20,000 ਅਨਾਉਂਸ ਕੀਤਾ, 20,000 ਨਾਲ ਕੁਝ ਵੀ ਨਹੀਂ ਬਣਦਾ ਜ਼ਿਮੀਂਦਾਰ ਦਾ।
30,000 ਤੱਕ।
ਇਹ ਇਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ। ਔਰ ਇਹਦੇ ਨਾਲ ਨਾਲ ਮੈਂ ਸਮਝਦਾ ਵਾਂ ਕਿ ਮੈਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ, ਅਜੇ ਸਾਡੇ ਪੱਲੇ ਕੱਖ ਨਹੀਂਗਾ। ਅਸੀਂ ਸੁਖਬੀਰ Badal ਜੀ ਪ੍ਰਧਾਨ ਸਾਹਿਬ ਪੰਜਾਬ ਦੇ ਕੋਨੇ-ਕੋਨੇ ਤੇ ਗਏ ਨੇ, ਉਹਨਾਂ ਨੇ ਜਿੱਥੇ ਡੀਜ਼ਲ ਦੀ ਲੋੜ ਆ ਡੀਜ਼ਲ ਦਿੱਤਾ ਵਾ, ਜਿੱਥੇ ਬੀਆਂ ਦੀ ਲੋੜ ਆ ਉੱਥੇ ਬੀਆਂ ਦੀ ਤਿਆਰੀ ਕਰ ਰਹੇ ਆ, ਜਿੱਥੇ ਕੋਈ ਹੋਰ ਜ਼ਰੂਰੀ ਏ ਉਹ ਵਸਤਾਂ ਜਿਹੜੀਆਂ ਨੇ ਪਹੁੰਚਾਈਆਂ ਨੇ। ਤੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਵੀ ਜੇ ਤੁਸੀਂ ਕਿਤੇ 19-21 ਕੀਤੀ, ਸਾਡੀ ਸਰਕਾਰ ਆ ਗਈ ਤੇ ਇਸ ਸਾਲ ਦਾ ਭਾਵੇਂ ਵਿਆਜ ਸਮੇਤ ਉਦੋਂ ਹੀ ਇਹ ਜਿਹੜਾ ਵਾ ਠੇਕਾ ਮਾਫ ਕਰਾਂਗੇ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤਾਂ ਕਿ ਜ਼ਿਮੀਂਦਾਰ ਨੇ ਜਿਹੜੀ ਮਿਹਨਤ ਕੀਤੀ ਹੈ, ਜੋ ਇਹਦਾ ਐਡਾ ਵੱਡਾ ਨੁਕਸਾਨ ਹੋਇਆ, ਜਿਹੜਾ ਅੰਨਦਾਤਾ ਦੇਸ਼ ਦਾ ਕੇਂਦਰੀ ਪੂਲ ਵਿੱਚ 60% ਤੋਂ ਉੱਪਰ ਅਨਾਜ ਪਾ ਰਿਹਾ ਵਾ, ਉਸ ਕਿਸਾਨ ਦੀ ਬਾਂਹ ਫੜੀ ਜਾ ਸਕੇ। ਮੈਂ ਡਿਪਟੀ ਕਮਿਸ਼ਨਰ ਰਾਹੀਂ ਫੇਰ ਇਹ ਬੇਨਤੀ ਕਰਨਾ ਕਿ ਤੁਰੰਤ ਕਲਾਨੌਰ ਦੀ ਪੰਚਾਇਤ ਵੱਲ ਖਿਆਲ ਕੀਤਾ ਜਾਵੇ। ਜੇ ਤੁਸੀਂ ਬਿਲਕੁਲ ਹੀ ਕੁਝ ਦੇਣ ਜੋਗੇ ਨਹੀਂ ਤੇ ਕਲਾਨੌਰ ਵਾਲੀ ਪੰਚਾਇਤ ਦਾ 6 ਕਰੋੜ ਦੀ ਸਾਲ ਦੀ ਆਮਦਨ ਹੈ ਘੱਟੋ ਘੱਟ, ਉਹ 6 ਕਰੋੜ ਜਿਹੜਾ ਵਾ ਫਟਾਫਟ ਕਿਸਾਨਾਂ ਨੂੰ ਦੇ ਦੇਣਾ ਚਾਹੀਦਾ। ਇੱਥੇ ਮਜ਼ਦੂਰਾਂ ਦੇ ਜਿਹੜੇ ਕੋਠੇ ਡਿੱਗੇ ਨੇ ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਔਰ ਕਲਾਨੌਰ ਦੀ ਜਿਹੜੀ ਜੀਟੀ ਰੋਡ ਆ, ਇਹ ਖੂਹ ਬਣੀ ਹੋਈ ਏ, ਸਾਰਾ ਪਾਣੀ ਸੜਕ ਦੇ ਉੱਤੇ ਆ, ਆਉਣ ਜਾਣ ਵਾਲਿਆਂ ਦੀਆਂ ਗੱਡੀਆਂ ਟੁੱਟਦੀਆਂ ਨੇ, ਫਿਰਨ ਵਾਲਿਆਂ ਦੇ ਕੱਪੜੇ ਜਿਹੜੇ ਨੇ ਰੋਜ਼ ਗੰਦੇ ਹੁੰਦੇ ਨੇ, ਤੇ ਉਹਦੇ ਵੱਲ ਧਿਆਨ ਦੇਣ। ਤੁਹਾਨੂੰ ਬਾਹਰੋਂ ਲੈਣ ਦੀ ਕੋਈ ਲੋੜ ਨਹੀਂ, ਤੁਸੀਂ ਸੈਂਟਰ ਅੱਗੇ ਹੱਥ ਜੋੜਦੇ ਹੋ, ਲੇਕਿਨ ਸਾਡੇ ਪੈਸੇ ਪਏ ਹੋਏ ਨੇ ਉਹ ਵੀ ਖਰਚ ਕਰਨ ਨੂੰ ਤਿਆਰ ਨਹੀਂ ਤੁਸੀਂ। ਮੈਂ ਇਹ ਸਮਝਦਾ ਵਾਂ ਕਿ ਮੈਂ ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਇੱਥੇ 6 ਪੰਚਾਇਤਾਂ ਬਣਾਈਆਂ ਸੀ। 5 ਸਾਲ ਕਾਂਗਰਸ ਦਾ ਰਾਜ ਰਿਹਾ ਵਾ, ਨਾ ਉਹਨਾਂ ਨੇ ਪੰਚਾਇਤ ਦੀ ਚੋਣ ਕਰਾਈ ਹੈ, ਔਰ ਪੈਸੇ ਹੜੱਪ ਕਰ ਗਏ ਨੇ। ਤੇ 5 ਸਾਲ ਹੀ ਅੱਜ ਆਮ ਪਾਰਟੀ ਦੀ ਸਰਕਾਰ ਹੋ ਗਈ ਏ ਤੇ ਇਹ ਵੀ ਹੜੱਪ ਕਰਦੇ ਨੇ। ਇਹਨਾਂ ਨੇ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਸਾਡੇ ਵੇਲੇ ਦੀਆਂ ਲੁੱਕ ਪਈ ਹੋਈ ਹੈ ਸੜਕਾਂ ਦੇ ਉੱਤੇ, ਸਾਡੇ ਵੇਲੇ ਦੇ ਨਾਲੇ ਬਣੇ ਹੋਏ ਨੇ, ਸਾਡੇ ਵੇਲੇ ਦੇ ਨਾਲੇ ਸਾਫ਼ ਹੋਏ ਹੋਏ ਨੇ। ਔਰ ਇਹ ਮੈਂ ਸਮਝਦਾ ਪੈਸੇ ਪਤਾ ਨਹੀਂ ਕਿੱਥੇ ਗਏ। ਅਫਸਰਸ਼ਾਹੀ ਸੁੱਤੀ ਹੋਈ ਏ, ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ। ਔਰ ਮੈਂ ਲੋਕ ਰਾਏ ਪੈਦਾ ਕਰਾਂਗਾ ਇੱਥੇ, ਔਰ ਲੋਕ ਰਾਏ ਪੈਦਾ ਜੇ ਹੋ ਗਈ ਤੇ ਤੁਹਾਡੇ ਕੋਲ ਸਾਂਭੀ ਨਹੀਂ ਗੀ ਜਾਣੀ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਕਿ ਤੁਰੰਤ ਸਰਕਾਰ ਜਿਹੜੀ ਹੈ ਹਰਕਤ ਵਿੱਚ ਆਵੇ ਔਰ ਬਣਦੇ ਮੁਆਵਜ਼ੇ ਜਿਹੜੇ ਨੇ ਕਿਸਾਨਾਂ ਨੂੰ ਦਿੱਤੇ ਜਾਣ ਔਰ ਮਜ਼ਦੂਰਾਂ ਦੀ ਬਾਂਹ ਫੜੀ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ, ਅਸੀਂ ਭੰਡ ਨਹੀਂ ਚੁਣਿਆ ਸੀਗਾ। ਅਸੀਂ ਲੋਕਾਂ ਨੇ ਸਰਕਾਰ ਬਣਾਈ, ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਜਿਹੜਾ ਪੰਜਾਬ ਲਈ ਕੰਮ ਕਰੂਗਾ, ਪੰਜਾਬ ਦਾ ਸੁਧਾਰ ਕਰੂਗਾ। ਪਰ ਇਹਨੇ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ, ਭੰਡਪੂਣਾ ਹੀ ਕਰ ਰਿਹਾ। ਹਜੇ ਤੱਕ ਵੀ ਇਹਨੂੰ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਰੁੜ ਗਿਆ, ਇਹਨੂੰ ਉਸ ਦਿਨ ਇਹ ਬਿਮਾਰ ਹਸਪਤਾਲ 'ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ। ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਕੱਲੀ ਕੱਲੀ ਵੱਟ ਤੇ ਗਏ, ਕੱਲੇ ਕੱਲੇ ਬੰਨ ਤੇ ਗਏ, ਕੱਲੇ ਕੱਲੇ ਲੋਕਾਂ ਕੋਲੇ ਗਏ, ਉਹਨਾਂ ਦੀ ਸਹਾਇਤਾ ਕੀਤੀ। ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜਿਉਣ ਦੀ ਰਾਹ ਤੇ ਚੱਲ ਰਿਹਾ ਹੈ। ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ? ਦੇਖੋ ਵੀ ਇੱਕ ਸਤਿਕਾਰਯੋਗ ਸਾਡੇ ਆਗੂ ਹੈ, 10 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ, ਬੀਬਾ ਹਰਸਿਮਰਤ ਕੌਰ ਬਾਦਲ। ਉਹ ਇੱਕ ਔਰਤ ਆ, ਇੱਕ ਚੁਣੇ ਹੋਏ ਲੀਡਰ ਆ, ਇੱਕ ਔਰਤ ਆ। ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ, ਤੁਸੀਂ ਪੰਜਾਬ ਦਾ ਹਾਲ ਚਾਲ ਪੁੱਛਣ ਦੀ ਥਾਂ ਤੇ ਤੁਹਾਨੂੰ ਸੁਪਨਾ ਇਹ ਹੀ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮਗਰ ਲੱਗਣੇ ਸ਼ੁਰੂ ਹੋ ਗਏ ਜੀ, ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ, ਲੋਕ ਅਕਾਲੀ ਦਲ ਨਾਲ ਜਾਣਗੇ, ਅਕਾਲੀ ਦਲ ਦੀ ਸਰਕਾਰ ਬਣੂਗੀ। ਤੁਹਾਨੂੰ ਸਾਰਾ ਕੁਝ ਏਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ? ਤੁਸੀਂ ਇੱਕ ਸਤਿਕਾਰਯੋਗ ਔਰਤ ਨੂੰ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਲੱਗ ਗਏ। ਇਹ ਬਰਦਾਸ਼ਤ ਤੋਂ ਬਾਹਰ ਹੈ ਮੁੱਖ ਮੰਤਰੀ ਸਾਹਿਬ। ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆਹ ਫਲਾਨਾ ਧਿਉਂਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ। ਤੁਸੀਂ ਮੁੱਖ ਮੰਤਰੀ ਹੋ, ਹੁਣ ਕਿੱਕਲੀਆਂ ਨਹੀਂ ਚੱਲਣੀਆਂ। ਤੇ ਨਾਲ ਮੈਂ ਇੱਥੇ ਕਹਿਣਾ ਚਾਹੁੰਦੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ। ਕਈ ਵਾਰ ਬੰਦਾ ਇਹ ਸੋਚ ਕੇ ਲਿਹਾਜ਼ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ।
ਵੀ ਇਹ ਘਟੀਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ, ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟੀਆ। Punjabi 'ਚ ਇੱਕ ਕਹਾਵਤ ਹੈ ਵੀ ਲੱਜ ਰਖੇਂਦਾ ਅੰਦਰ ਵੜਿਆ, ਨੱਕ ਤੇ ਆਖਿਆ ਮੈਥੋਂ ਡਰਿਆ। ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ, ਮੈਂ ਜਿਹੜਾ ਕੁਛ ਮਰਜ਼ੀ ਬੋਲੀ ਜਾਊਂਗਾ। ਉਹ ਭਰਾਵਾ, ਡਰਦੇ ਨਹੀਂ ਹੈਗੇ, ਇਹ ਨਾ ਸਮਝੀਂ ਵੀ ਡਰਦੇ ਆ। ਕਈ ਵਾਰੀ ਸ਼ਰਾਰਤ ਹੁੰਦੀ ਹੈ ਵੀ ਨਹੀਂ, ਪਰ ਹੁਣ ਸ਼ਰਾਰਤ ਨਹੀਂ ਹੈਗੀ। ਹੁਣ ਤੁਸੀਂ ਆਪਣੀ ਜ਼ਬਾਨ ਹੈ ਨਾ ਜਿਹੜੀ, ਇਹਨੂੰ ਲਗਾਮ ਦਿਓ, ਇਹਦੇ ਤੇ ਲਗਾਮ ਲਾਓ, ਏਦਾਂ ਨਹੀਂ ਚੱਲਣਾ। ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਹੈ, ਤੁਸੀਂ ਏਦਾਂ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ। ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਹੈ। ਪਰ ਮੈਂ ਫੇਰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਧਾਰਨ ਔਰਤ ਨੂੰ ਵੀ ਗਲਤ ਨਹੀਂ ਬੋਲ ਸਕਦੇ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੀ ਵਾਈਫ ਨੂੰ ਕੁਛ ਆਖਾਂ, ਮੈਂ ਤੁਹਾਡੀ ਭੈਣ ਨੂੰ ਕੁਛ ਆਖਾਂ, ਮੈਂ ਤੁਹਾਡੀ ਮਦਰ ਨੂੰ ਕੁਛ ਆਖਾਂ। ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ? ਤੁਹਾਨੂੰ ਜਿਹੜਾ ਚੌਂਕੀਆਂ ਦਾ ਪਤਾ ਹੈ, ਚੌਂਕੀਆਂ ਲਾਈਆਂ ਜਾਂਦੀਆਂ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਕੌਮਾਂ ਚੋਂ ਬਾਹਰ ਆਓ। 4 ਸਾਲ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਸੀਗੇ ਵੀ ਤੁਸੀਂ ਆਪੋਜੀਸ਼ਨ 'ਚ ਹੈ। ਵੈਸੇ ਵੀ ਆਪੋਜੀਸ਼ਨ ਦਾ ਲੀਡਰ ਵੀ ਇਹ ਜਿਹੀਆਂ ਗੱਲਾਂ ਕਰੇ ਨਾ, ਉਹ ਵੀ ਚੰਗਾ ਨਹੀਂ ਲੱਗਦਾ। ਹੁਣ ਸਰਦਾਰ ਸੁਖਬੀਰ ਸਿੰਘ Badal ਆਪੋਜੀਸ਼ਨ 'ਚ ਹੈ, ਕਦੇ ਉਹ ਬੋਲਿਆ ਤੁਹਾਨੂੰ ਇਹੋ ਜਿਹਾ ਕੁਛ? ਕਦੇ ਅਕਾਲੀ ਦਲ ਤੁਹਾਨੂੰ ਬੋਲਿਆ ਇਹੋ ਜਿਹਾ ਕੁਛ? ਮਰਿਆਦਾ ਤਾਂ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ। ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹਿੰਦੇ ਹੋ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਪੰਜਾਬ ਦੇ ਸੰਸਕਾਰ ਕੀ ਹੈ, ਅਸੀਂ ਗੱਲ ਕੀ ਕਰਨੀ ਹੈ। ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ। ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ, ਤੁਹਾਡਾ ਡਿਜ਼ਾਸਟਰ ਫੰਡ ਕਿੱਥੇ ਗਿਆ, ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ, ਤੁਸੀਂ ਕੱਦੂ ਕਰਨ ਦੇ ਪੈਸੇ ਦਿੱਤੇ, ਤੁਸੀਂ ਕੋਈ ਪੈਸਾ ਨਹੀਂ ਦਿੱਤਾ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਪੀਟੀਸੀ ਤੋਂ, ਤੁਸੀਂ ਬਾਦਲਾਂ ਦੇ ਬੰਦੇ ਹੋ, ਤੁਸੀਂ ਅਕਾਲੀ ਦਲ ਤੋਂ ਆ। ਕਿ ਇਹ ਮੁੱਖ ਮੰਤਰੀ ਦੇ ਜਵਾਬ ਹੈ? ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ? ਤੁਸੀਂ ਡਿਜ਼ਾਸਟਰ ਫੰਡ ਤੁਸੀਂ ਖਾ ਗਏ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜ੍ਹਾ ਗਏ, ਆਂਗਣਵਾੜੀ ਦੇ ਬੱਚਿਆਂ ਦਾ ਰਾਸ਼ਨ ਤੱਕ ਤੁਸੀਂ ਖਾ ਗਏ, ਮਾਰਕਫੈੱਡ ਤੁਹਾਡੇ ਕੋਲ ਆ, ਮਾਸੂਮਾਂ ਦਾ ਖਾਣਾ ਖਾ ਗਏ ਤੁਸੀਂ। ਕਦੇ ਯਾਦ ਆ ਤੁਹਾਨੂੰ ਵੀ ਤੁਸੀਂ ਕਿਹੋ ਜਿਹੇ ਕੰਮ ਕੀਤੇ ਆ? ਤੁਸੀਂ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਧਾ, ਸਾਰਾ ਪੰਜਾਬ ਲੁਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਮੈਂ ਕਹਿਣਾ ਚਾਹੁੰਦੀ ਹਾਂ ਕਿ ਬੋਲਣਾ ਸਾਨੂੰ ਵੀ ਆਉਂਦਾ, ਜ਼ਬਾਨ ਹਰ ਇੱਕ ਦੇ ਲੱਗੀ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਵੀ ਨਹੀਂ, ਇੱਕ ਸਤਿਕਾਰ ਹੁੰਦਾ, ਇੱਕ ਕੁਰਸੀ ਦਾ ਸਤਿਕਾਰ ਹੈ, ਇੱਕ ਬੰਦੇ ਦਾ ਸਤਿਕਾਰ ਹੈ, ਇੱਕ ਜਿਹੜਾ ਬੀਬੀ ਦਾ ਸਤਿਕਾਰ ਹੈ, ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ। ਪਰ ਤੁਸੀਂ ਇਸ ਸਤਿਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਤੁਹਾਡਾ ਭੁਲੇਖਾ ਹੈ, ਤੁਹਾਡਾ ਵਹਿਮ ਹੈ, ਇਹਨੂੰ ਕੱਢ ਦਿਓ ਤੁਸੀਂ, ਇਹ ਤੁਹਾਡੇ ਨਾਲ ਬਹੁਤ ਬੁਰੀ ਹੋਣੀ ਆ।